ਮੋਗਾ ਵਿਖੇ ਆਮ ਆਦਮੀ ਪਾਰਟੀ ਵੱਲੋਂ DC Moga ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚੋਂ ਪੰਜਾਬ ਦੀ ਪੱਕੀ ਨੁਮਾਇੰਦਗੀ ਖਤਮ ਕਰਨ ਦੇ ਵਿਰੋਧ ਵਿੱਚ ਮੈਮੋਰੈਂਡਮ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਮਨਜੀਤ ਸਿੰਘ ਨੇ ਦੱਸਿਆ ਕਿ ਪਹਿਲਾਂ ਕਾਂਗਰਸ ਅਤੇ ਹੁਣ ਭਾਜਪਾ ਹਮੇਸ਼ਾ ਹੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਆਈ ਹੈ। ਅੱਜ ਪੰਜਾਬ 'ਚ ਬਣੇ ਭਾਖੜਾ ਡੈਮ ਤੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚੋਂ ਪੰਜਾਬ ਦੀ ਪੱਕੀ ਨੁਮਾਇੰਦਗੀ ਖਤਮ ਕਰਕੇ ਭਾਜਪਾ ਨੇ ਠੀਕ ਨਹੀਂ ਕੀਤਾ ਤੇ ਅੱਜ ਅਸੀਂ DC Moga ਦੇ ਰਾਹੀਂ ਪੰਜਾਬ ਦੇ ਰਾਜਪਾਲ ਨੂੰ ਇੱਕ ਮੈਮੋਰੈਂਡਮ ਦਿੱਤਾ ਹੈ ਅਤੇ ਮੋਦੀ ਸਰਕਾਰ ਤੋਂ ਵੀ ਅਪੀਲ ਕੀਤੀ ਹੈ ਕਿ ਆਪਣੇ ਇਸ ਫੈਸਲੇ ਨੂੰ ਦੁਬਾਰਾ ਵਿਚਾਰਿਆ ਜਾਵੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਇਸ ਫੈਸਲੇ ਤੇ ਦੁਬਾਰਾ ਵਿਚਾਰ ਨਹੀਂ ਕੀਤਾ ਜਾਂਦਾ, ਆਉਣ ਵਾਲੇ ਸਮੇਂ ਵਿੱਚ ਤਕੜਾ ਸੰਘਰਸ਼ ਪੰਜਾਬ ਕਰੇਗਾ।
ਇਹ ਜਿਹੜਾ ਜੀ ਸਭ ਤੋਂ ਪਹਿਲਾਂ ਲੋਕਤੰਤਰ ਦੇ ਵਿੱਚ ਤਾਂ ਇੱਕੋ ਇਹੀ ਤਰੀਕਾ ਹੁੰਦਾ ਕਿ ਅਸੀਂ DC ਸਾਹਿਬ ਨੂੰ, ਜਿਵੇਂ ਅੱਜ ਅਸੀਂ ਹਰਮਨਦੀਪ ਜੀ ਦੀ ਜ਼ਿਲ੍ਹਾ ਪ੍ਰਧਾਨ ਆ ਜਿਹੜੇ ਸਾਡੇ ਆਮ ਆਦਮੀ ਦੇ, ਉਹਨਾਂ ਦੀ ਅਗਵਾਈ 'ਚ ਅਸੀਂ ਮੰਗ ਪੱਤਰ ਦੇ ਰਹੇ ਹਾਂ। ਲੋਕਤੰਤਰ 'ਚ ਇਹੀ ਤਰੀਕਾ, ਜੇਕਰ ਇਦੂੰ ਬਾਅਦ ਆ ਜਿਹੜਾ ਉਹ ਸੰਘਰਸ਼ ਕੀਤਾ ਜਾਊਗਾ ਜੇਕਰ ਇਹ ਨਾ ਹਟੇ। ਜਿਸ ਤਰੀਕੇ ਦੇ ਨਾਲ ਪਿਛਲੇ ਇਹਨਾਂ ਨੇ 70 ਸਾਲਾਂ ਤੋਂ ਸਾਡੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਕਾਂਗਰਸ ਨੇ ਔਰ ਬੀਜੇਪੀ ਨੇ ਵੀ ਉਸੇ ਲੀਹਾਂ ਤੇ ਚੱਲਦੇ ਹੋਏ ਸਾਡੇ ਕੀਤਾ, ਕਿਉਂਕਿ ਚੰਡੀਗੜ੍ਹ ਵੀ ਜਿਹੜਾ ਵਸਿਆ ਉਹ ਵੀ ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਗਿਆ। ਇਸੇ ਤਰੀਕੇ ਦੇ ਨਾਲ ਜਿਹੜਾ ਭਾਖੜਾ ਡੈਮ ਆ, ਭਾਖੜਾ ਬਿਆਸ ਡੈਮ, ਉਹ ਵੀ ਪੰਜਾਬ ਦੇ ਪਿੰਡ ਉਜਾੜ ਕੇ ਉੱਥੇ ਬਣਾਇਆ ਗਿਆ, ਜਿਹਦੇ ਵਿੱਚ 60% ਸਾਡਾ ਪੰਜਾਬ ਦਾ ਸ਼ੇਅਰ ਸੀ, 40% ਜਿਹੜਾ ਸ਼ੇਅਰ ਸੀ ਉਹ ਹਰਿਆਣੇ ਦਾ ਸੀ। ਇਹਦੇ ਨਾਲ ਨਾਲ ਜਿਹੜਾ ਪੰਜਾਬ ਦੇ ਨਾਲ ਉਹਨਾਂ ਨੇ ਹਰਿਆਣੇ ਤੇ ਵੀ ਬਹੁਤ ਵੱਡੀ ਸੱਟ ਮਾਰੀ ਆ। ਅਸੀਂ ਜਿਹੜਾ ਇਹ ਅੱਜ ਮੰਗ ਪੱਤਰ ਦੇ ਕੇ ਇੱਕੋ ਹੀ ਮੰਗ ਕਰਦੇ ਹਾਂ ਕਿ ਇਸੇ ਤਰੀਕੇ ਇਹਨੂੰ ਦੁਬਾਰਾ ਬੈਠਕ ਬਿਠਾ ਕੇ ਇਹਨੂੰ ਦੁਬਾਰਾ ਫੇਰ ਨੋਟੀਫਿਕੇਸ਼ਨ ਕਰਕੇ ਜਿਹੜਾ ਪੰਜਾਬ ਦਾ ਬਣਦਾ ਹੱਕ ਉਹ ਦਿੱਤਾ ਜਾਵੇ ਔਰ ਹਰਿਆਣੇ ਦਾ ਬਣਦਾ ਹੱਕ ਦਿੱਤਾ ਜਾਵੇ। ਤੇ ਜੇਕਰ ਨਾ ਇਹਨਾਂ ਨੇ ਇਸ ਚੀਜ਼ ਤੇ ਕੋਈ ਗੌਰ ਕੀਤੀ ਤਾਂ ਜਿਹੜੀ ਆਮ ਆਦਮੀ ਪਾਰਟੀ ਆ ਉਹ ਅੱਗੇ ਸੰਘਰਸ਼ ਵਿੱਢੇਗੀ।
ਅੱਜ ਅਸੀਂ ਆਮ ਆਦਮੀ ਪਾਰਟੀ ਮੋਗਾ ਵੱਲੋਂ DC ਸਾਹਿਬ ਨੂੰ ਮੈਮੋਰੈਂਡਮ, ਉਹਨਾਂ ਦੇ ਥਰੂ ਪੰਜਾਬ ਦੇ ਜਿਹੜੇ ਰਾਜਪਾਲ ਨੇ ਉਹਨਾਂ ਨੂੰ ਮੈਮੋਰੈਂਡਮ ਦੇਣਾ ਕਿ ਜਿਹੜੀ ਕੇਂਦਰ ਸਰਕਾਰ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਕਿ ਤਿੰਨ ਡੈਮ ਜਿਹੜੀ ਉਹਨਾਂ ਦਾ ਬੋਰਡ ਜਿਹੜੀ ਉਹਦੇ ਰੱਖ ਰਖਾਓ ਦੇਖਦਾ, ਉਹਦੇ ਵਿੱਚ ਜਿਹੜੇ ਪੰਜਾਬ ਦੇ ਤੇ ਹਰਿਆਣੇ ਦੇ ਜਿਹੜੇ ਦੋ ਪੱਕੇ ਮੈਂਬਰ ਹੁੰਦੇ ਸੀ, ਉਹਦੇ ਵਿੱਚ ਇਹਨਾਂ ਨੇ ਤਰਮੀਮ ਕਰਕੇ ਨੋਟੀਫਿਕੇਸ਼ਨ ਜਾਰੀ ਕਰਕੇ ਕੇਂਦਰ ਸਰਕਾਰ ਨੇ ਜਿਹੜੀ ਉਹ ਸਦੱਸਤਾ ਹੈ ਉਹਨੂੰ ਉਹਦੇ 'ਚ ਹੋਰ ਮਾਪਦੰਡ ਰੱਖੇ ਤੇ ਜਿਹੜੀ ਪੱਕੀ ਪੰਜਾਬ ਦੀ ਜਿਹੜੀ ਉਹਦੇ ਵਿੱਚ ਨੁਮਾਇੰਦਾ ਬੈਠਦਾ ਸੀ ਉਹ ਉਹਨਾਂ ਨੇ ਉਹਦੇ ਚੋਂ ਖਾਰਜ ਕਰ ਦਿੱਤਾ ਹੈ। ਅਸੀਂ ਆਮ ਆਦਮੀ ਪਾਰਟੀ ਵੱਲੋਂ ਮੰਗ ਕਰਦੇ ਹਾਂ ਵੀ ਜਿਵੇਂ ਕਾਂਗਰਸ ਨੇ ਪਹਿਲਾਂ ਪੰਜਾਬ ਨਾਲ ਧੱਕਾ ਕੀਤਾ, ਮਤਰੇਈ ਮਾਂ ਵਾਲਾ ਵਿਤਕਰਾ ਕਰਦੀ ਰਹੀ, ਉਹ ਉਸੇ ਰਾਹ ਤੇ ਚੱਲ ਕੇ ਭਾਜਪਾ ਜਿਹੜੀ ਹੈਗੀ ਹੈ ਉਹ ਵੀ ਪੰਜਾਬ ਦੇ ਹੱਕ ਮਾਰ ਰਹੀ ਹੈ। ਜਿਹੜਾ ਦੇਸ਼ ਦਾ ਸੰਘੀ ਢਾਂਚਾ ਹੈ ਉਹ ਤੇ ਸਿੱਧੀ ਸੱਟ ਮਾਰੀ ਹੈ ਉਹਨਾਂ ਨੇ। ਜਿਹੜੀ ਪੰਜਾਬ ਦਾ ਤੁਸੀਂ ਕਹਿ ਲਓ ਵੀ ਜਿਹੜੀ ਪੰਜਾਬ ਦੀ ਸਰਜ਼ਮੀਨ ਤੇ ਬਣਿਆ ਹੋਇਆ ਡੈਮ ਹੈ, ਉਹਦੇ ਵਿੱਚ ਜਿਹੜਾ ਰੱਖ ਰਖਾਅ ਉਹਦੇ ਵਿੱਚ ਪੰਜਾਬ ਦਾ ਜਿਹੜਾ ਹਿੱਸਾ ਬਣਦਾ ਉਹਨਾਂ ਨੂੰ ਬਹਾਲ ਕਰਨਾ ਚਾਹੀਦਾ। ਅਸੀਂ ਇਹ DC ਸਾਹਿਬ ਤੋਂ ਨੂੰ ਮੈਮੋਰੈਂਡਮ ਦੇ ਕੇ ਇਹੀ ਮੰਗ ਕਰਾਂਗੇ ਵੀ ਜਿਹੜੀ ਕੇਂਦਰ ਸਰਕਾਰ ਨੇ ਜਿਹੜਾ ਇਹ ਫੈਸਲਾ ਲਿਆ ਉਹ ਇਹ ਫੈਸਲੇ ਨੂੰ ਵਾਪਸ ਲਵੇ ਤੇ ਜਿਹੜਾ ਤੁਸੀਂ ਕਹੋ ਵੀ ਪੰਜਾਬ ਦਾ ਜਿਹੜਾ ਕੋਈ ਵੀ ਹੱਕ ਅਸੀਂ ਉਹਨੂੰ ਮਾਰਨ ਦੇ ਹੱਕ ਵਿੱਚ ਨਹੀਂ। ਅਸੀਂ ਇਹੀ ਮੰਗ ਕਰਾਂਗੇ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਜਿਹੜਾ ਵੀ ਉਹ ਮੋਦੀ ਸਾਹਿਬ ਨੂੰ ਵੀ ਇਹੀ ਅਪੀਲ ਕਰਦੀ ਹੈ ਵੀ ਉਹਦੇ ਤੇ ਦੁਬਾਰਾ ਧਿਆਨ ਦੇਣ ਤੇ ਜਿਹੜਾ ਪੰਜਾਬ ਦਾ ਜੋ ਵੀ ਬਣਦਾ ਹੱਕ ਆ ਉਹਨੂੰ ਬਹਾਲ ਕੀਤਾ ਜਾਵੇ।
SMZ news Punjab ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।